ਪੰਜਾਬ ਨਗਾਰਾ ਦੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਹਿਰਦੇਵੇਧਕ ਘਟਨਾ ਕੈਨੇਡਾ ਦੇ ਬਰੈਂਪਟਨ ਸ਼ਹਿਰ 'ਚ ਵਾਪਰੀ। ਪੰਜਾਬੀ ਕਾਰੋਬਾਰੀ ਸਿੱਖ ਨੌਜਵਾਨ ਰਬਿੰਦਰ ਸਿੰਘ ਮੱਲ੍ਹੀ, ਜਿਹਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ। ਦੋ ਭਾਈਚਾਰੇ ਦੇ ਆਪਸ ਵਿੱਚ ਪੰਦਰਾਂ ਸਾਲ ਤੋਂ ਜਾਣਦੇ ਦੋ ਵਿਅਕਤੀ, ਜਿਨ੍ਹਾਂ ਦੀ ਆਪਸ ਵਿੱਚ ਚੰਗੀ ਜਾਣ ਪਛਾਣ ਸੀ, ਭਾਵ ਹਿੰਦੂ ਭਾਈਚਾਰੇ ਤੋਂ Rajinder Kumar ਅਤੇ ਰਬਿੰਦਰ ਸਿੰਘ ਮੱਲ੍ਹੀ ਸਿੱਖ ਭਾਈਚਾਰੇ ਤੋਂ। ਬਰੈਂਪਟਨ ਦੇ ਵਿੱਚ ਬੀਤੇ ਦਿਨੀ ਜਿਹੜੀਆਂ ਘਟਨਾਵਾਂ ਇੱਥੇ ਜੀ ਟੀ ਏ 'ਚ ਵਾਪਰੀਆਂ ਸੀ, ਭਾਵ ਜਿਹੜੇ ਭਾਰਤੀ ਮੀਡੀਆ ਵੱਲੋਂ ਇੱਕ ਦੋ ਧਿਰਾਂ ਦੇ ਤਕਰਾਰ ਨੂੰ ਮੰਦਰ ਤੇ ਹਮਲੇ ਵਜੋਂ ਇੱਕ ਵੱਡੇ ਵਰਤਾਂਤ ਵਜੋਂ ਸਿਰਜਿਆ ਗਿਆ ਤੇ ਹਿੰਦੂ ਭਾਈਚਾਰੇ ਦੇ ਮਨਾਂ ਦੇ ਵਿੱਚ ਸਿੱਖ ਭਾਈਚਾਰੇ ਪ੍ਰਤੀ ਜਿਹੜੀਆਂ ਗਲਤਫਹਿਮੀਆਂ, ਨਫ਼ਰਤ ਪੈਦਾ ਕੀਤੀ ਗਈ ਤੇ ਜਿਹੜੇ ਮੰਦਰ ਦੀ ਹਦੂਦ ਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਫਿਰਕੂ ਭਾਸ਼ਣ ਦਿੱਤੇ ਗਏ, ਹਥਿਆਰ ਇਕੱਠੇ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ ਅਤੇ ਸਿੱਖਾਂ ਨੂੰ ਸਬਕ ਸਿਖਾਉਣ ਦੀਆਂ ਗੱਲਾਂ ਕੀਤੀਆਂ ਗਈਆਂ, ਇਹਨਾਂ ਗੱਲਾਂ ਚੋਂ, ਇਹਨਾਂ ਨਫ਼ਰਤੀ ਭਾਸ਼ਣਾਂ ਦੇ ਵਿੱਚੋਂ ਇਹ ਘਟਨਾ ਨਿਕਲੀ ਆ ਕਿ ਇੱਕ ਮਾਮੂਲੀ ਜਿਹੇ ਸੋਸ਼ਲ ਮੀਡੀਆ ਦੇ ਤਕਰਾਰ ਤੋਂ ਇੱਕ ਪੰਦਰਾਂ ਸਾਲ ਤੋਂ ਜਾਣਦੇ ਵਿਅਕਤੀ ਰਬਿੰਦਰ ਸਿੰਘ ਮੱਲ੍ਹੀ ਸਿੱਖ ਕਾਰੋਬਾਰੀ ਦਾ ਕਤਲ ਕੀਤਾ ਗਿਆ Rajinder Kumar ਵੱਲੋਂ। ਉਹਦੇ ਮਨ ਵਿੱਚ ਕੀ ਸੀਗੀ, ਕਿੰਨੀ ਨਫ਼ਰਤ ਉਹਦੇ ਮਨ 'ਚ ਭਰੀ ਹੋਈ ਸੀ, ਇਹਦੇ ਤੇ ਗੱਲਬਾਤ ਕਰਾਂਗੇ ਕਿ ਇਹਦੇ ਲਈ ਭਾਰਤੀ ਮੀਡੀਆ ਕਿੰਨਾ ਜ਼ਿੰਮੇਵਾਰ ਹੈਗਾ, ਜਿਹੜਾ ਸਿਸਟਮ ਹੈਗਾ ਭਾਰਤ ਦਾ, ਉਹਦੇ ਤੇ ਵੀ ਕਈ ਸਵਾਲੀਆ ਨਿਸ਼ਾਨ ਲੱਗਦੇ ਕਿ ਬਿਨਾਂ ਇੱਕਦਮ ਘਟਨਾ ਵਾਪਰਨ ਤੋਂ ਬਾਅਦ ਜਿਹੜਾ ਨੈਰੇਟਿਵ ਇੱਕਦਮ ਸਿਰਜਿਆ ਗਿਆ, ਉਹਦੇ ਵਿੱਚ ਸਿੱਖ ਜਿਹੜੇ ਲਗਾਤਾਰ ਟਾਰਗੇਟ ਹੋਣੇ ਸ਼ੁਰੂ ਹੋਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੀ ਕਾਮਨਾ ਹੈ ਕਿ ਸਦਭਾਵਨਾ ਹੋਵੇ ਦੋਵੇਂ ਭਾਈਚਾਰਿਆਂ ਦੇ ਵਿੱਚ, ਪਰ ਇਸ ਤਰ੍ਹਾਂ ਲੱਗਦਾ ਨਹੀਂ ਹੈ। ਸੋ ਗੱਲਬਾਤ ਕਰਾਂਗੇ ਆਪਾਂ ਕਿ ਜਿੱਦਣ ਬੀਤੇ ਦਿਨੀ ਮੰਦਰ ਦੇ ਬਾਹਰ ਖਾਲਿਸਤਾਨੀ ਪੱਖੀ ਗਰੁੱਪ ਅਤੇ ਦੂਜੇ ਪਾਸੇ ਮੰਦਰ ਦੇ ਵਿੱਚੋਂ ਆਏ ਬਹੁਤ ਸਾਰੇ ਸ਼ਰਾਰਤੀ ਅਨਸਰਾਂ ਦੀ ਜਿਹੜੀ ਭੀੜ ਸੀਗੀ, ਉਹਦੇ ਦਰਮਿਆਨ ਇੱਕ ਟਕਰਾਅ ਹੁੰਦਾ ਤਾਂ ਉਸ ਤੋਂ ਬਾਅਦ ਇੱਕ ਕਲੈਸ਼ ਹੁੰਦਾ। ਇਹ ਦਸ ਤੋਂ ਤੀਹ ਜਿਹੜਾ ਸੈਕਿੰਡ ਦਾ ਕਲੈਸ਼ ਸੀਗਾ, ਇਹਨੂੰ ਜਿਹੜਾ ਭਾਰਤੀ ਮੀਡੀਆ ਦੇ ਪ੍ਰਚਾਰਿਆ ਗਿਆ ਕਿ ਸਿੱਖਾਂ ਵੱਲੋਂ, ਖਾਲਿਸਤਾਨੀਆਂ ਵੱਲੋਂ ਮੰਦਰ ਤੇ ਹਮਲਾ ਕਰ ਦਿੱਤਾ ਗਿਆ। ਇੱਕ ਵੱਡੇ ਅਪਰਾਧ ਦੇ ਰੂਪ 'ਚ ਇਹਨੂੰ ਪੇਸ਼ ਕੀਤਾ ਗਿਆ, ਇੱਕ ਭਾਈਚਾਰੇ ਵੱਲੋਂ ਦੂਜੇ ਭਾਈਚਾਰੇ ਦੇ ਉੱਤੇ ਹਮਲੇ ਦੇ ਰੂਪ 'ਚ ਪੇਸ਼ ਕੀਤਾ ਗਿਆ। ਇਹਦੇ ਵਿੱਚੋਂ ਇਹ ਘਟਨਾ ਨਿਕਲੀ ਕਿ ਉਸ ਸਮੇਂ ਦਰਮਿਆਨ ਬਹੁਤ ਸਾਰੇ ਲੋਕ ਆਪਸੀ ਵਿਚਾਰਕ ਮਤਭੇਦ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਉਲਝੇ, ਇੱਕ ਦੂਜੇ ਦੇ ਨਾਲ ਬਹਿਸ ਕਰਨ ਲੱਗੇ ਕਿ ਕੀ ਵਾਕਿਆ ਹੀ ਮੰਦਰ ਤੇ ਹਮਲਾ ਹੋਇਆ ਕਿ ਨਹੀਂ ਹੋਇਆ। ਸੋ ਦੋ ਭਾਈਚਾਰਿਆਂ ਜਿਹੜਾ ਵਖਰੇਵਾਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚੋਂ ਬਹੁਤ ਸਾਰੇ ਸਿੱਖ ਭਾਈਚਾਰੇ ਦੇ ਤੇ ਹਿੰਦੂ ਭਾਈਚਾਰੇ ਦੇ ਲੋਕ ਸੋਸ਼ਲ ਮੀਡੀਆ ਤੇ ਬਹਿਸ ਹੁੰਦੀ ਦੇਖੀ ਗਈ ਕਿ ਕੋਈ ਇਹ ਗੱਲ ਕਲੇਮ ਕਰ ਰਿਹਾ ਸੀਗਾ ਕਿ ਸਿਰਫ ਦੋ ਗਰੁੱਪਾਂ 'ਚ ਟਕਰਾਅ ਹੋਇਆ, ਜਿਹੜਾ ਕਿ ਪੀਲ ਪੁਲਿਸ ਨੇ ਬਾਅਦ ਸਪਸ਼ਟ ਕੀਤਾ ਕਿ ਇਹ ਕੇਵਲ ਦੋ ਗਰੁੱਪਾਂ 'ਚ ਟਕਰਾਅ ਸੀਗਾ, ਨਾ ਕਿ ਮੰਦਰ ਤੇ ਹਮਲਾ ਸੀ। ਲੇਕਿਨ ਕਿਉਂਕਿ ਭਾਰਤੀ ਮੀਡੀਆ ਵੱਲੋਂ, ਵੱਡੇ ਚੈਨਲਾਂ ਵੱਲੋਂ, ਅਖਬਾਰਾਂ ਵੱਲੋਂ ਤੇ ਉੱਥੇ ਦੇ ਕੁਝ ਅਫੀਸ਼ੀਅਲਸ ਵੱਲੋਂ ਜਦੋਂ ਲਗਾਤਾਰ ਆਪਣੇ ਟਵੀਟ ਕੀਤੇ ਗਏ, ਰਿਪੋਰਟਾਂ ਚਲਾਈਆਂ ਗਈਆਂ ਕਿ ਮੰਦਰ ਦੇ ਉੱਪਰ ਹਮਲਾ ਹੋਇਆ, ਤਾਂ ਉਹ ਹਮਲਾ ਜਿਹੜਾ ਆ ਖਾਲਿਸਤਾਨੀ ਸਿੱਖਾਂ ਵੱਲੋਂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇੱਕ ਵੱਡੀ ਨਫ਼ਰਤ ਜਿਹੜੀ ਆ ਹਿੰਦੂ ਭਾਈਚਾਰੇ ਦੇ ਮਨਾਂ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਇਵਜ਼ ਵਿੱਚੋਂ ਮਾਲਟਨ ਗੁਰੂ ਘਰ ਦੇ ਬਾਹਰ ਹੁੱਲੜਬਾਜ਼ਾਂ ਵੱਲੋਂ ਕੀਤਾ ਗਿਆ ਹਮਲਾ ਤੇ ਉਸ ਤੋਂ ਬਾਅਦ ਬਰੈਂਪਟਨ ਦੀਆਂ ਗਲੀਆਂ ਦੇ ਵਿੱਚ ਜਿਸ ਤਰ੍ਹਾਂ ਸਿੱਖਾਂ ਦੀਆਂ ਕਾਰਾਂ ਨੂੰ ਦੇਖ ਕੇ ਸਪੈਸ਼ਲ ਟਾਰਗੇਟ ਬਣਾਉਣਾ ਸ਼ੁਰੂ ਕੀਤਾ ਗਿਆ। ਐਨ ਇਸੇ ਸਮੇਂ ਦਰਮਿਆਨ ਰਬਿੰਦਰ ਸਿੰਘ ਮੱਲ੍ਹੀ ਤੇ Rajinder Kumar ਦੋਵੇਂ ਇੱਕੋ ਹੀ ਕੰਪਨੀ 'ਚ ਲੰਬੇ ਸਮੇਂ ਤੋਂ ਕੰਮ ਕਰਦੇ ਸੀਗੇ, ਇੱਕ ਦੂਜੇ ਨੂੰ ਜਾਣਦੇ ਸੀਗੇ। ਸੋ ਇੰਨੀ ਜਾਣ ਪਛਾਣ ਸੀਗੀ ਲੰਬੇ ਸਮੇਂ ਤੋਂ, ਲੇਕਿਨ ਕਿਉਂਕਿ ਆਪੋ ਆਪਣੇ ਭਾਈਚਾਰੇ ਨੂੰ ਬਿਲੋਂਗ ਕਰਦੇ ਸੀ ਤੇ ਉਸ ਸਮੇਂ ਮਾਨਸਿਕਤਾ ਇਸ ਤਰ੍ਹਾਂ ਦੀ ਬਣੀ ਹੋਈ ਸੀ ਕਿ ਬਹੁਤ ਸਾਰੇ ਸਿੱਖ ਇਸ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਮੰਦਰ ਤੇ ਹਮਲਾ ਕੋਈ ਨਹੀਂ ਹੋਇਆ, ਮੰਦਰ ਦੇ ਬਾਹਰ ਇੱਕ ਕਲੈਸ਼ ਹੋਇਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਇਹੀ ਇਹੀ ਜਿਹੜਾ WhatsApp group ਇੱਕ ਕੰਪਨੀ ਦਾ ਬਣਿਆ ਹੋਇਆ ਸੀਗਾ ਦੋਨਾਂ, ਕਿਉਂਕਿ ਇੱਕ ਕੰਪਨੀ ਦੋਵੇਂ ਕੰਮ ਕਰਦੇ ਸੀ, ਇੱਕ WhatsApp group ਜਿਹੜਾ ਬਣਿਆ ਹੁੰਦਾ ਉਹਦੇ ਵਿੱਚ ਇੱਕ ਬਹਿਸ ਹੁੰਦੀ ਆਪਸ ਵਿੱਚ, ਤੇ ਬਹਿਸ ਹੁੰਦੀ ਹੁੰਦੀ ਆਪਸ ਵਿੱਚ ਗਰਮ ਹੁੰਦੀ ਆ। ਤੇ ਰਬਿੰਦਰ ਸਿੰਘ ਜਿਹੜੇ ਕਿ ਕਾਰੋਬਾਰੀ ਹੈਗੇ, ਜਿਨ੍ਹਾਂ ਦਾ ਰੈਕੋਰਡ ਬਿਲਕੁਲ ਇੱਥੇ ਕੋਈ ਕਲੀਨ ਹੈਗਾ, ਉਹ ਆਪਣੇ ਵੱਲੋਂ ਗਲਤਫਹਿਮੀਆਂ ਦੂਰ ਕਰਨ ਵਾਸਤੇ ਆਪਣੇ ਮਨ ਵਿੱਚ ਇਹ ਗੱਲ ਸੋਚਦੇ ਆ ਕਿ ਕਿਉਂ ਨਾ ਮਿਲ ਕੇ ਗੱਲ ਕਰ ਲਈ ਜਾਵੇ। ਤਾਂ ਉਹ Rajinder Kumar ਨੂੰ ਮਿਲਣ ਵਾਸਤੇ ਕਹਿੰਦੇ ਕਿ ਆਪਾਂ ਮਿਲ ਕੇ ਗੱਲ ਜਿਹੜੀ ਆ ਇਹਨੂੰ ਮੁਕਾ ਲੈਂਦੇ ਆ, ਜਿਹੜਾ ਆਪਸ ਵਿੱਚ ਵਿਵਾਦ ਪੈਦਾ ਹੋਇਆ। ਕੁਛ ਇੱਕ ਸੱਜਣ ਵੀ ਕਹਿੰਦੇ ਕਿ ਤੁਸੀਂ ਇਸ ਗੱਲ ਚੋਂ ਬਾਹਰ ਨਿਕਲੋ, ਆਪਣੀ ਗੱਲਬਾਤ ਕਰਕੇ ਇਸ ਨੂੰ ਮੁਕਾਓ, ਇਸ ਮਸਲੇ ਨੂੰ। ਸੋ ਇਸ ਗੱਲ ਨੂੰ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਰਬਿੰਦਰ ਸਿੰਘ ਮੱਲ੍ਹੀ ਆਪਣੀ ਕਾਰ 'ਚ ਬੈਠ ਕੇ ਤੇ ਉਸ ਪਾਸੇ ਨੂੰ ਜਾਂਦੇ ਆ ਜਿਸ ਪਾਸੇ Rajinder Kumar ਵੱਲੋਂ ਉਹਨੂੰ ਬੁਲਾਇਆ ਜਾਂਦਾ। ਸੋ ਸਮਾਂ ਪਾ ਕੇ ਜਦੋਂ ਉਸ ਦੇ ਘਰ ਦੇ ਨੇੜੇ ਪਹੁੰਚਦੇ ਆ, ਆਪਣੀ ਕਾਰ 'ਚ ਹੀ ਅਜੇ ਬੈਠੇ ਹੁੰਦੇ ਆ, ਤਾਂ Rajinder Kumar ਬਾਹਰ ਆ ਜਾਂਦਾ, ਆਪਣੇ ਘਰ ਤੋਂ ਬਾਹਰ ਆਉਂਦਾ। ਤੇ ਘਰ ਤੋਂ ਬਾਹਰ ਆਉਣ ਤੋਂ ਬਾਅਦ ਸੋ ਉਹਦੇ ਕੋਲ ਇੱਕ ਵੱਡਾ ਤੇਜ਼ ਧਾਰ ਹਥਿਆਰ ਜਿਹੜਾ ਕਿ ਉਹਨੇ ਲੁਕੋਇਆ ਹੋਇਆ ਸੀਗਾ। ਗੱਲਬਾਤ ਕਰਨ ਦੇ ਸ਼ੁਰੂ ਦਰਮਿਆਨ ਹੀ ਬਿਨਾਂ ਕੋਈ ਚਰਚਾ ਕੀਤਿਆਂ ਜਿਹੜਾ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨੇ ਹਮਲਾ ਕੀਤਾ। ਪੀਲ ਪੁਲਿਸ ਅੱਜ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਕਰ ਰਹੀ ਹੈ, ਓ ਪੀ ਪੀ ਵੀ ਕਰ ਰਹੀ ਹੈ ਕਿ ਕੀ ਵਾਕਈ ਇਹਦੇ 'ਚ ਕੋਈ ਗੋਲੀ ਚੱਲਣ ਦੀ ਖਬਰ ਹੈ। ਹਾਲਾਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਕਿ ਮੌਕੇ ਤੇ ਕੀ ਹੋਇਆ, ਪਰ ਇੱਕ ਗੱਲ ਪੱਕੀ ਹੈ ਕਿ Rajinder Kumar ਵੱਲੋਂ ਬੜੀ ਬੇਰਹਿਮੀ ਦੇ ਨਾਲ ਰਬਿੰਦਰ ਸਿੰਘ ਮੱਲ੍ਹੀ ਦਾ ਕਤਲ ਕਰ ਦਿੱਤਾ ਗਿਆ, ਉਸ ਇਨਸਾਨ ਦਾ ਜਿਹਨੂੰ ਉਹ ਪੰਦਰਾਂ ਸਾਲ ਤੋਂ ਜਾਣਦਾ ਸੀਗਾ। ਸਿਰਫ ਇਸ ਕਰਕੇ ਕਿ Rajinder Kumar ਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀਗਾ, ਕਿ Rajinder Kumar ਦੇ ਦਿਮਾਗ ਦੇ ਵਿੱਚ ਭਾਰਤੀ ਮੀਡੀਆ ਵੱਲੋਂ ਪ੍ਰਚਾਰਿਆ ਗਿਆ ਕੂੜ ਪ੍ਰਚਾਰ ਚੱਲ ਰਿਹਾ ਸੀ, ਜਾਂ ਫਿਰ ਇੱਥੇ ਕੋਈ ਸ਼ਾਂਤੀ ਦੇ ਪੁਜਾਰੀਆਂ ਵੱਲੋਂ ਦਿੱਤੀ ਗਈ ਹਿੰਸਕ ਸਪੀਚ ਕਿ ਤੁਹਾਨੂੰ ਫ੍ਰੀ ਹਥਿਆਰ ਦਿੱਤੇ ਜਾਣਗੇ, ਫ੍ਰੀ ਤਲਵਾਰਾਂ ਦਿੱਤੀਆਂ ਜਾਣਗੀਆਂ, ਤਾਂ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਭਾਵ ਹੈ ਕਿ ਕੱਟ ਵੱਢ ਕਰਨ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਸੀ, ਉਹਦਾ ਨਤੀਜਾ ਇਹ ਹੋ ਸਕਦਾ ਆ। ਸੋ ਹੋਣਾ ਕੀ ਚਾਹੀਦਾ ਸੀਗਾ ਕਿ ਜਦੋਂ ਕੋਈ ਘਟਨਾ ਵਾਪਰ ਜਾਂਦੀ ਆ, ਉਸ ਸਮੇਂ ਦਰਮਿਆਨ ਜਿਹੜੇ ਦੋਵੇਂ ਧਿਰਾਂ ਹੈਗੀਆਂ ਨੇ, ਉਹਦੇ ਸੁਹਿਰਦ ਲੋਕਾਂ ਵੱਲੋਂ ਜਾਂ ਮੀਡੀਆ ਪਰਸਨ ਵੱਲੋਂ ਭਾਰਤੀ ਮੀਡੀਆ ਜਿਹੜਾ ਕਿ ਅਕਸਰ ਇਹਨਾਂ ਮਾਮਲਿਆਂ 'ਚ ਸਿੱਖ ਭਾਈਚਾਰੇ ਦੇ ਖਿਲਾਫ ਨਫ਼ਰਤ ਉਗਲਣ ਦੀ ਜਿਹੜੀ ਪ੍ਰੋਸੈਸ ਚਲਾਉਂਦਾ ਆ, ਸੋ ਚਾਹੀਦਾ ਇਹ ਸੀਗਾ ਕਿ ਇਸ ਮਾਮਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਮੰਦਰ ਕਮੇਟੀ ਵੱਲੋਂ ਆਪਣਾ ਰੋਲ ਨਿਭਾਇਆ ਜਾਂਦਾ, ਪਰ ਬਜਾਏ ਇਸ ਗੱਲ ਦੇ ਬਹੁਤ ਸਾਰੇ ਜਿਹੜੇ ਚੁਣੇ ਹੋਏ ਪ੍ਰਤੀਨਿਧ ਹੈਗੇ ਆ ਕੰਜ਼ਰਵੇਟਿਵ ਪਾਰਟੀ ਦੇ, ਉਹ ਉੱਥੇ ਮੌਕੇ ਤੇ ਪਹੁੰਚੇ ਤੇ ਇਸ ਗੱਲ ਨੂੰ ਗਲੋਰੀਫਾਈ ਕੀਤਾ। ਜਿਸ ਤਰ੍ਹਾਂ ਗੈਂਗਸਟਰ ਦੇ ਉੱਥੇ ਲਾਰੈਂਸ ਬਿਸ਼ਨੋਈ ਦੇ ਜਿੰਦਾਬਾਦ ਦੇ ਨਾਅਰੇ ਲੱਗੇ, ਤਾਂ ਉੱਥੋਂ ਹੀ ਲੱਗਦਾ ਕਿ ਹਿੰਸਾ ਨੂੰ ਜਿਹੜਾ ਲਗਾਤਾਰ ਭੜਕਾਇਆ ਜਾ ਰਿਹਾ ਤੇ ਸਿੱਖਾਂ ਦੇ ਸਬਰ ਨੂੰ ਵੀ ਪਰਖਿਆ ਜਾ ਰਿਹਾ। ਹੋਣਾ ਕੀ ਚਾਹੀਦਾ ਇਸ ਦੁਖਦਾਈ ਘਟਨਾ ਦੇ ਵਿੱਚ? ਅੱਜ ਸਿੱਖ ਭਾਈਚਾਰਾ ਇੱਕ ਵੱਡਾ ਸਵਾਲ ਕਰਦਾ ਕਿ ਅੱਤਵਾਦ ਵਾਲਾ ਟੈਗ ਆ ਸਿੱਖ ਭਾਈਚਾਰੇ ਤੇ ਲਾਇਆ ਜਾਂਦਾ, ਵੱਖ-ਵੱਖ ਲੋਕਾਂ ਤੇ, ਸਿੱਖ ਭਾਈਚਾਰੇ ਦੇ ਲੋਕਾਂ ਤੇ ਲਾਇਆ ਜਾਂਦਾ, ਇਸ ਕਰਕੇ ਕਿ ਵਿਚਾਰਾਂ ਦੀ ਵੱਖਰਤਾ ਆ, ਕੋਈ ਵੱਖਰੇ ਵਿਚਾਰ ਰੱਖਦਾ ਹੈਗਾ ਤਾਂ ਇਸ ਕਰਕੇ ਉਹਨੂੰ ਟਾਰਗੇਟ ਕੀਤਾ ਜਾਂਦਾ। ਪਰ ਵੱਡਾ ਸਵਾਲ ਪੈਦਾ ਹੁੰਦਾ ਕਿ ਰਬਿੰਦਰ ਸਿੰਘ ਮੱਲ੍ਹੀ ਜੇ ਵਿਚਾਰ ਵੱਖਰੇ ਰੱਖਦਾ ਸੀ ਤਾਂ ਜਾਂ ਇਹ ਕਹਿ ਰਿਹਾ ਸੀਗਾ ਕਿ ਮੰਦਰ ਤੇ ਹਮਲਾ ਨਹੀਂ ਹੋਇਆ, ਦੋ ਗਰੁੱਪਾਂ 'ਚ ਟਕਰਾਅ ਹੋਇਆ ਆ, ਤਾਂ ਉਹ ਇੱਕ ਆਪਾਂ ਆਪਣੇ ਭਾਈਚਾਰੇ ਦੀ ਜਿਹੜੀ ਭਾਵਨਾ ਸੀ ਉਹ ਪ੍ਰਗਟ ਕਰ ਰਿਹਾ ਸੀ, ਤੇ ਕੀ ਉਹਦਾ ਕਤਲ ਕੀਤਾ ਜਾਣਾ ਸੀਗਾ? ਕੀ ਇਹਦੇ ਬਦਲੇ ਉਹਨੂੰ ਆਪਣਾ ਖੂਨ ਡੋਲਣਾ ਪਊਗਾ? ਅੱਜ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਲਗਾਤਾਰ ਜਿਹੜਾ ਇੱਕ ਭਾਈਚਾਰੇ ਦਾ ਖੂਨ ਵਹਿ ਰਿਹਾ, ਉਹ ਭਾਈਚਾਰਾ ਇਨਸਾਫ ਮੰਗ ਰਿਹਾ, ਤਾਂ ਉਸ ਇਨਸਾਫ ਦੀ ਲੜਾਈ ਦੇ ਵਿੱਚ ਸਮੁੱਚੇ ਇਨਸਾਫ ਪਸੰਦ ਜਿਹੜੇ ਲੋਕ ਹੈਗੇ ਆ, ਚਾਹੇ ਉਹ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੈਗੇ ਆ, ਕੀ ਉਹਨਾਂ ਨੂੰ ਸਾਹਮਣੇ ਆ ਕੇ ਇਸ ਮਾਮਲੇ ਵਿੱਚ ਘਟਨਾ 'ਚ ਖੜਨਾ ਚਾਹੀਦਾ ਤੇ ਇਨਸਾਫ ਦੀ ਮੰਗ ਕਰਨੀ ਚਾਹੀਦੀ ਹੈ ਕਿ ਜਿਹੜਾ ਵੀ ਪ੍ਰੋਸੈਸ ਭਾਰਤੀ ਮੀਡੀਆ ਵੱਲੋਂ ਲਗਾਤਾਰ ਇੱਕ ਝੂਠ ਦੇ ਟੋਕਰੇ ਜਿਹੜੇ ਆ ਪਰੋਏ ਜਾ ਰਹੇ ਆ, ਉਹਨੂੰ ਕਿੱਦਾਂ ਰੋਕਿਆ ਜਾਵੇ। ਮੈਨੂੰ ਇਹ ਲੱਗਦਾ ਕਿ ਅੱਜ ਹਿੰਦੂ ਭਾਈਚਾਰੇ ਨੂੰ ਇਸ ਗੱਲ ਦੇ ਨਾਲ ਸਿੱਖਾਂ ਦੇ ਨਾਲ, ਸਿੱਖ ਭਾਈਚਾਰੇ ਦੇ ਨਾਲ ਬਰਾਬਰ ਖੜਨ ਦੀ ਲੋੜ ਹੈ ਕਿ ਜਦੋਂ ਭਾਰਤੀ ਮੀਡੀਆ ਝੂਠ ਪ੍ਰਚਾਰ ਕਰਕੇ ਦੋ ਭਾਈਚਾਰਿਆਂ 'ਚ ਟਕਰਾਅ ਪੈਦਾ ਕਰ ਰਿਹਾ, ਤਾਂ ਉਹਨਾਂ ਹਾਲਤਾਂ ਦੇ ਵਿੱਚ ਉਹ ਕਿਸੇ ਸਟੇਟ ਦੇ ਜਾਂ ਭਾਈ ਜਾਂ ਮੀਡੀਆ ਦੇ ਪਰ ਕੂੜ ਪ੍ਰਚਾਰ ਦੇ ਵਿੱਚ ਆਉਣ ਦੀ ਬਜਾਏ ਆਪਸੀ ਮਿਲਵਰਤਨ ਦੀ ਗੱਲ ਕਰਨ, ਸਿੱਖ ਭਾਈਚਾਰਾ ਜਿਹੜਾ ਆਪਣਾ ਡੋਲੇ ਹੋਏ ਖੂਨ ਦੇ ਇਨਸਾਫ ਮੰਗ ਰਿਹਾ ਉਹਦੇ ਨਾਲ ਬਰਾਬਰ ਖੜਨ ਤੇ ਇਹ ਪ੍ਰੂਵ ਕਰਨ ਕਿ ਵਾਕਈ ਅਸੀਂ ਜਿਹੜਾ ਸਿੱਖ ਤੇ ਹਿੰਦੂ ਭਾਈਚਾਰਾ ਹੈ ਉਹ ਆਪਸ ਵਿੱਚ ਮਜ਼ਬੂਤ ਹੈਗਾ। ਤੇ ਜੇ ਹਰ ਵਾਰ ਹਿੰਦੂ ਭਾਈਚਾਰਾ ਤੇ ਖਾਮੋਸ਼ ਰਹੂਗਾ ਤਾਂ ਫਿਰ ਸਿੱਖ ਉਹਦੇ ਬਾਰੇ ਕੀ ਸੋਚਣਗੇ ਕਿ ਭਾਈਚਾਰਾ ਕਦੋਂ ਸਾਡੇ ਨਾਲ ਖੜੂਗਾ, ਕਦੋਂ ਇਨਸਾਫ ਦੀ ਗੱਲ ਹੋਊਗਾ? ਕਿਉਂਕਿ ਲਗਾਤਾਰ ਜਿਹੜਾ ਸਾਡੇ ਦੇ ਉੱਪਰ ਇੱਕ ਟੈਗ ਜਿਹੜਾ ਲਗਾਇਆ ਗਿਆ, ਇਹ ਟੈਗ ਨੂੰ ਧੋਣ ਵਾਸਤੇ ਸਿੱਖ ਭਾਈਚਾਰਾ ਲਗਾਤਾਰ ਲੜ ਰਿਹਾ, ਆਪਣੇ ਡੋਲੇ ਹੋਏ ਖੂਨ ਦਾ ਜਿਹੜਾ ਇਨਸਾਫ ਆ ਉਹ ਮੰਗ ਰਿਹਾ, ਤੇ ਉਹਦੇ ਵਿੱਚੋਂ ਇਹ ਦਰਦਨਾਕ ਘਟਨਾ ਨਿਕਲੀ ਆ। ਅਸੀਂ ਸਾਰੇ ਇਨਸਾਫ ਪਸੰਦ ਲੋਕਾਂ ਕੋਲ ਉਮੀਦ ਕਰਦੇ ਹਾਂ, ਸਮੇਤ ਮੀਡੀਆ, ਕਿ ਇਹਨਾਂ ਮਾਮਲਿਆਂ ਨੂੰ ਸੰਜੀਦਾ ਲਿਆ ਜਾਵੇ ਤੇ ਉਸ ਤਰੀਕੇ ਨਾਲ ਲਿਆ ਜਾਵੇ ਕਿ ਮਿਲ ਬੈਠ ਕੇ ਇਨਸਾਫ ਮਿਲੇ ਤੇ ਜਿਹੜੀਆਂ ਕੂੜ ਪ੍ਰਚਾਰ ਦੀਆਂ ਚਾਲਾਂ ਹੈਗੀਆਂ ਨੇ ਉਹਨਾਂ ਨੂੰ ਅਸਫਲ ਕੀਤਾ ਜਾ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।